ਸਾਡੇ ਹਲਕੇ ਦੇ ਮਾਣ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਦੇ ਰਹੇ ਨੇ। ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਅੱਜ ਸਵੇਰ ਤੋਂ ਹੀ ਅਸੀਂ ਇਹੀ ਅਨਾਉਂਸ ਕਰ ਰਹੇ ਸੀਗੇ, ਕਈ ਚਿਰਾਂ ਤੋਂ ਤੁਸੀਂ ਆਸ ਰੱਖੀ ਹੋਈ ਸੀ। ਪੱਥਰਾਂ ਨੂੰ ਉਗਣ ਵਾਲੇ ਉੱਗ ਪੈਂਦੇ ਨੇ, ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਲ ਦੇ ਮੱਥੇ ਤੇ ਤਖਤੀ ਲੱਗਣੀ ਉਹਨਾਂ ਦੇ ਨਾਮ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਰਸਤਾ ਆਪਣੇ ਸਫ਼ਰਾਂ ਦਾ। ਬਹੁਤ ਬਹੁਤ ਮੁਬਾਰਕਾਂ ਸਰ, ਤੁਸੀਂ ਅੱਜ ਇਹਨਾਂ ਬੱਚਿਆਂ ਨੂੰ ਚਿਰਾਂ ਤੋਂ ਬੈਠੀ ਲਾਈ ਹੋਈ ਆਸ ਨੂੰ ਇਹਨਾਂ ਨੂੰ ਬੋਲ ਪਾਇਆ।
ਸਾਡੇ ਬੱਚੇ ਆਈਏਐਸ, ਆਈਪੀਐਸ ਤੇ ਪੀਸੀਐਸ, ਇਹ ਸਾਰੇ ਜਿਹੜੇ ਹੈ ਇੱਧਰ ਤੁਹਾਨੂੰ ਹੁਣ ਬਹੁਤ ਘੱਟ ਮਿਲਦੇ ਆ। ਹਰਿਆਣਾ ਸਾਡੇ ਤੋਂ ਬਹੁਤ ਅੱਗੇ ਨਿਕਲ ਗਿਆ। ਪਿਛਲੇ 2 ਸਾਲ 'ਚ, ਅੱਜ ਠੀਕ 2 ਸਾਲ 2 ਦਿਨ ਹੋਏ ਆ, ਨਤੀਜੇ ਆਏ ਨੇ। ਮਾਨ ਸਾਹਿਬ ਨੇ ਸਹੁੰ ਚੱਕੀ ਸੀ 16 ਮਾਰਚ ਨੂੰ, ਅੱਜ 12 ਤਰੀਕ ਹੈ। ਮੈਂ ਬਤੌਰ ਕੈਬਨਿਟ ਮੰਤਰੀ ਸਹੁੰ ਚੱਕੀ ਸੀ 19 ਮਾਰਚ।
ਲੋਕਾਂ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ।
ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ 2 ਸਾਲ ਦੇ ਘੱਟ ਸਮੇਂ ਦੇ ਵਿੱਚ 42,000 ਤੋਂ ਵੱਧ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ। ਸਾਡੇ ਹਲਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ 400 ਤੋਂ ਵੱਧ ਜਿਹੜੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਨੇ। ਐਦਾਂ ਦਾ ਪਿੰਡ ਵੀ ਹੈ ਜਿੱਥੋਂ ਇੱਕੋ ਪਿੰਡ ਦੀਆਂ ਚਾਰ ਕੁੜੀਆਂ ਜਿਹੜਾ ਹੈ ਉਹ ਪੰਜਾਬ ਪੁਲਿਸ 'ਚ ਭਰਤੀਆਂ ਹੋਈਆਂ, ਮਾਣ ਵਾਲੀ ਗੱਲ ਹੈ। ਤੇ ਅੱਜ ਜਿੱਥੇ ਸਰਕਾਰੀ ਨੌਕਰੀਆਂ ਤਾਂ ਹੈ ਹੀ ਹੈ, ਪਰ ਹਰ ਘਰ ਦੇ ਵਿੱਚ ਸਰਕਾਰੀ ਨੌਕਰੀ ਨਹੀਂ ਦਿੱਤੀ ਜਾ ਸਕਦੀ, ਤਾਂ ਸਾਡੇ ਵੱਲੋਂ ਇੱਕ ਉਪਰਾਲਾ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਰੂਪਨਗਰ ਦੇ ਸਹਿਯੋਗ ਦੇ ਨਾਲ ਕੀਤਾ ਗਿਆ ਤੇ ਆਹ ਪਲੇਸਮੈਂਟ ਕੈਂਪ ਲਾਇਆ ਗਿਆ ਸੀ, ਜਿਸ ਦੇ ਵਿੱਚ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਅੱਜ ਨੌਜਵਾਨ ਆਏ ਆ। ਹੁਣ ਤੱਕ ਲਗਭਗ 680 ਤੋਂ ਵੱਧ ਬੱਚੇ ਆਏ ਨੇ ਤੇ ਮੈਨੂੰ ਉਮੀਦ ਹੈ ਜਿਸ ਕੈਂਪ ਦੇ ਵਿੱਚੋਂ ਅੱਜ ਹੀ 200 ਤੋਂ ਵੱਧ ਬੱਚਿਆਂ ਨੂੰ ਇਸੇ ਵਕਤ ਮੌਕੇ ਤੇ ਨੌਕਰੀ ਮਿਲ ਜੂਗੀ। ਕਈਆਂ ਨੂੰ ਆਲਰੇਡੀ ਜਿਹੜੇ ਅਸੀਂ ਅਪਾਇੰਟਮੈਂਟ ਲੈਟਰ ਦੇ ਦਿੱਤੇ, 10,000 ਰੁਪਏ ਤੋਂ ਲੈ ਕੇ 35,000 ਰੁਪਏ ਤੱਕ ਦਾ ਜਿਹੜਾ ਇਹ ਹੈ। ਤੇ ਅਸੀਂ ਹੁਣ ਇਸ ਨੂੰ ਹਰ 3 ਮਹੀਨੇ ਬਾਅਦ ਅਗਲਾ ਕੈਂਪ ਜੂਨ 'ਚ ਲਾਵਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਆਸ-ਪਾਸ ਲੋਕਲ ਜਿਹੜਾ ਹੈ ਰੋਜ਼ਗਾਰ ਮਿਲੇ। ਜਿੰਨੇ ਬੱਚਿਆਂ ਨੂੰ ਅੱਜ ਨੌਕਰੀ ਮਿਲ ਜੂਗੀ, ਉਹਨਾਂ ਨੂੰ ਮੁਬਾਰਕਬਾਦ। ਜਿਹਨਾਂ ਨੂੰ ਨਹੀਂ ਮਿਲਦੀ, ਉਹਨਾਂ ਨੂੰ ਦਿਲ ਛੋਟਾ ਕਰਨ ਦੀ ਲੋੜ ਨਹੀਂ। ਉਹਨਾਂ ਦਾ ਨੰਬਰ, ਉਹਨਾਂ ਦੇ ਰਿਜ਼ਿਊਮ ਸਾਡੇ ਕੋਲ ਆ ਗਏ ਆ। ਅਸੀਂ ਹੋਰ ਵੀ ਕੰਪਨੀਆਂ ਨਾਲ ਗੱਲ ਕਰਕੇ ਕੋਸ਼ਿਸ਼ ਇਹ ਹੈ ਕਿ ਕੋਈ ਵੀ ਘਰ ਇਦਾਂ ਦਾ ਨਾ ਰਵੇ ਜਿਹੜਾ ਨੌਕਰੀ ਤੋਂ ਵਾਂਝਾ ਰਹਿ ਜਾਵੇ। ਇੱਕ ਪ੍ਰਯਾਸ ਹੈ। ਇਕੱਲੇ ਅਨੰਦਪੁਰ ਸਾਹਿਬ ਤੋਂ ਨਹੀਂ, ਬਹੁਤ ਸਾਰੇ ਬੱਚੇ ਮੈਂ ਦੇਖ ਰਿਹਾ ਨੂਰਪੁਰ ਬੇਦੀ ਤੋਂ, ਰੋਪੜ ਤੋਂ ਵੀ ਸਾਡੇ ਇਸ ਕੈਂਪ 'ਚ ਆਏ ਆ, ਆਸ-ਪਾਸ ਦੇ ਪਿੰਡਾਂ ਤੋਂ ਵੀ ਸਾਡੇ ਇਸ ਕੈਂਪ 'ਚ ਆਏ ਆ। ਤੇ ਸਾਡੀ ਇਹ ਕੋਸ਼ਿਸ਼ ਹੈ ਹਰ ਇੱਥੋਂ ਬੱਚੇ ਨੂੰ ਅਸੀਂ ਉਹਨਾਂ ਦਾ ਰਿਜ਼ਿਊਮ ਲੈ ਕੇ ਮੈਕਸੀਮਮ ਨੂੰ ਅੱਜ ਹੀ, ਬਾਕੀਆਂ ਦੇ ਅਸੀਂ ਰਿਜ਼ਿਊਮ ਲੈ ਲਏ, ਉਹਨਾਂ ਨੂੰ ਅਸੀਂ ਪਲੇਸਮੈਂਟ ਕਰਾਵਾਂਗੇ। ਤੁਹਾਡੇ ਸਾਹਮਣੇ ਜੀ ਬਹੁਤ ਰਿਪਿਊਟਡ ਕੰਪਨੀਆਂ, ਚਾਹੇ ਉਹ ਬੈਂਕਿੰਗ ਸੈਕਟਰ ਦੀਆਂ ਹੋਣ, ਐਕਸਿਸ, ICI, HDFC, ਚਾਹੇ ਉਹ ਆਟੋ ਸੈਕਟਰ ਹੋਵੇ, ਮਹਿੰਦਰਾ ਐਂਡ ਮਹਿੰਦਰਾ ਸਵਰਾਜ, ਚਾਹੇ ਉਹ ਟੈਲੀਕਮਿਊਨੀਕੇਸ਼ਨ ਸੈਕਟਰ ਹੋਵੇ, ਭਾਰਤੀ ਏਅਰਟੈਲ ਤੇ ਹੋਰ ਹਰ ਵੱਖ-ਵੱਖ ਕੰਪਨੀਆਂ, ਚੀਮਾ ਬੋਇਲਰਸ ਆਸ-ਪਾਸ ਦੀਆਂ, ਪ੍ਰਾਈਮੋ, ਸਾਰੀ ਕੰਪਨੀਆਂ ਜਿੱਥੇ ਆਈਆਂ।
ਸਕਿਲਡ ਵਰਕਰ ਨੂੰ ਲੈ ਕੇ ਕੀ ਤੁਹਾਡਾ ਸੁਪਨਾ ਹੁਣ ਕਹਿ ਰਹੇ ਕਿ 50,000 ਦੇ ਕਰੀਬ ਜਿਹੜੀ ਵੈਕੈਂਸੀਜ਼ ਹੈਗੀ?
ਇਸ ਤੋਂ ਬਾਅਦ ਜੀ ਅਸੀਂ ਆਪਣੀ ITIs ਨੂੰ ਵੀ ਰਿਵੈਂਪ ਕਰ ਰਹੇ ਹਾਂ, ਨਵੇਂ ਨਿਊ ਏਜ ਕੋਰਸਿਸ। ਅੱਜ ਵੀ ਉਹੀ ਪੁਰਾਣੇ ਕੋਰਸਿਸ ਚੱਲਦੇ, ITIਆਂ ਬਣੀਆਂ ਤਾਂ ਇਸ ਕਰਕੇ ਸੀ ਕਿ ਬੱਚਿਆਂ ਨੂੰ ਇੱਕਦਮ ਨੌਕਰੀ ਮਿਲ ਜਾਵੇ। ਅਸੀਂ ਜਿਵੇਂ ਸਕੂਲ ਆਫ ਅਪਲਾਈਡ ਲਰਨਿੰਗ ਸ਼ੁਰੂ ਕੀਤਾ ਹੈ, ਐਦਾਂ ਹੀ ਅਸੀਂ ITIs ਨੂੰ ਰਿਵੈਂਪ ਕਰਕੇ new age courses, boiler operators, drone pilots, ਇਹ ਲੈ ਕੇ ਆ ਰਹੇ ਹਾਂ। ਤੇ ਪਹਿਲੀ ਜਿਵੇਂ ਹੁਣ ਅਸੀਂ ਪ੍ਰਿੰਸੀਪਲ ਸਕੂਲਾਂ ਦੇ ਵਿਦੇਸ਼ ਭੇਜੇ ਸੀ, ਅਸੀਂ ਐਦਾਂ ਹੀ ITI ਦੇ ਪ੍ਰਿੰਸੀਪਲਸ ਤੇ ਇੰਸਟ੍ਰਕਟਰਸ ਨੂੰ ਵੀ ਦੇਸ਼ ਤੇ ਵਿਦੇਸ਼ ਦੇ ਬੈਸਟ ਇੰਸਟੀਚਿਊਟਸ ਭੇਜਾਂਗੇ, ਤਾਂ ਕਿ ਜੋ ਅੱਜ ਦੇ ਸਮੇਂ 'ਚ, ਅਜੋਕੇ ਸਮੇਂ 'ਚ ਤੇ ਆਉਣ ਵਾਲੇ 5, 10, 20 ਸਾਲਾਂ 'ਚ ਜੋ ਚੀਜ਼ਾਂ ਦੀ ਲੋੜ ਹੈ, ਉਹ ਅਸੀਂ ਪੜ੍ਹਾ ਸਕੀਏ, ਤਾਂ ਹੀ ਰੋਜ਼ਗਾਰ ਮਿਲੂਗਾ।